ਵੱਡੇ ਪੰਥ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣਿਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਰਟੀ ਨੂੰ ਭੁੱਲ ਜਾਂਦਾ ਇਤੋਂ माड़ा बंदा कोई नहीं करके मैं बेनती करना है। हो कर, तगड़े हो जाओ गो मनप्रीत कोई घर चलता हूं मैंबर नहीं बन सकता बस तुम मन बना ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਇਹ ਵੱਡੇ ਬੰਦੇ ਸਾਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਆਪਣੀ ਮਾਪਾ ਪਾਰੀ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਕਤੀ ਕਰਨਾ ਹੈ ਤਾਂ ਖਿਆਲ ਰੱਖ ਤਗੜੇ ਹੋ ਜਾ ਉਹਨੂੰ ਕੀ ਮਨਪ੍ਰੀਤ ਦੇ ਦੁਆਰੇ ਡਾਕਾ ਦੇ ਦੇ ਯਾਰ ਉਹ ਗਰੰਟੀ ਮੇਰੀ ਹੈ ਬੋਲੇ ਸੋ ਨਿਆ ਮਨਪ੍ਰੀਤਿਆਲੀ ਕੋਈ ਕਾਲੀ ਦਲਦਲ ਪੰਪਰ ਨਹੀਂ ਬਣ ਸਕਦਾ ਗਦਰਾਂ ਨੂੰ ਅਸੀਂ ਵੀ ਇੱਥੇ ਬਣਾਂ ਬਸ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਦਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਇਹ ਵੱਡੇ ਬੰਦੇ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀਦਰ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਪਾ ਦੀ ਨੂੰ ਭੁੱਲ ਜਾਂਦਾ ਉਹ ਇਦੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਦਾਖਿਆ ਰਹੇ ਤਗੜੇ ਹੋ ਜਾਓ ਉਹਨੂੰ